ਇੱਕ ਬੰਦਾ ਬਹੁਤ ਲੰਬੇ ਸਮੇਂ ਤੋਂ ਪੈਦਲ ਚੱਲ ਰਿਹਾ ਸੀ ਜੰਗਲ ਦੇ ਵਿੱਚੋਂ ਦੀ ਗੁਜ਼ਰਨ ਲੱਗਿਆ ਤੇ ਉਹਨੂੰ ਥਕਾਵਟ ਦੀ ਮਹਿਸੂਸ ਹੋਈ ਉਹਨੇ ਇੱਕ ਛਾਂ ਵਾਲਾ ਦਰਖਤ ਦੇਖਿਆ ਤੇ ਉਹਦੇ ਦਰਖਤ ਦੀ ਛਾਂ ਦੇ ਵਿੱਚ ਬੈਠ ਗਿਆ ਬੈਠੇ-ਬੈਠੇ ਨੂੰ ਇੰਨੀ ਥਕਾਵਟ ਸੀ ਪਤਨ ਲੱਗਿਆ ਕਦੋਂ ਨੀਂਦ ਆ ਗਈ ਦਰਖਤ ਦੇ ਹੇਠਾਂ ਹੀ ਸੌਂ ਗਿਆ ਤੇ ਉਹ ਦਰਖਤ ਇੱਛਾ ਪੂਰੀ ਕਰਨ ਵਾਲਾ ਦਰਖਤ ਸੀ ਜਿਹੜਾ ਕੁਝ ਉਹਦੇ ਥੱਲੇ ਬੈਠ ਕੇ ਸੋਚੋਂਗੇ ਉਹ ਤੁਹਾਡੀ ਇੱਛਾ ਪੂਰੀ ਕਰ ਦੂਗਾ ਉਹਨੂੰ ਇਹ ਗੱਲ ਨਹੀਂ ਪਤਾ ਸੀ ਉਹ ਜਦੋਂ ਉੱਠਿਆ ਨੀਂਦ ਦੇ ਵਿੱਚੋਂ ਹਨੇਰਾ ਹੋ ਚੁੱਕਿਆ ਸੀ ਤੇ ਰਾਤ ਹੋ ਗਈ ਸੀ ਤੇ ਉਹਨੂੰ ਲੱਗਿਆ ਵੀ ਹੁਣ ਤਾਂ ਇੱਥੇ ਹੀ ਰਾਤ ਕੱਟਣੀ ਪੈਣੀ ਆ ਅੱਗੇ ਜਾਂਦਾ ਕੋਈ ਫਾਇਦਾ ਨਹੀਂ ਹੈ ਥੋੜੀ ਦੇਰ ਬਾਅਦ ਉਹ ਸੋਚਣ ਲੱਗਾ ਯਾਰ ਭੁੱਖ ਲੱਗੀ ਆ ਜੇ ਕੁਝ ਖਾਣ ਨੂੰ ਮਿਲ ਜਾਂਦਾ ਤਾਂ ਤੇ ਉਹਨੇ ਦੇਖਿਆ ਸਾਹਮਣੇ ਉਹਦੇ ਖਾਣੇ ਅਲੱਗ-ਅਲੱਗ ਛੱਤੀ ਪਕਵਾਨਾਂ ਦੀ ਇੱਕ ਥਾਲੀ ਆ ਗਈ ਉਹਨੇ ਖਾਣਾ ਖਾਧਾ ਤੇ ਖਾਣਾ ਖਾਣ ਤੋਂ ਬਾਅਦ ਸੋਚਣ ਲੱਗਾ ਯਾਰ ਕੁਛ ਅੱਜ ਥੋੜੀ ਦੇਰ ਬਾਅਦ ਕੁਝ ਪੀਣ ਨੂੰ ਮਿਲ ਜਾਂਦਾ ਤਾਂ ਦੇਖਿਆ ਤੇ ਸਾਹਮਣੇ ਸ਼ਰਬਤ ਦਾ ਗਲਾਸ ਪਿਆ ਸੀ ਉਹਨੇ ਸ਼ਰਬਤ ਪੀ ਲਈ ਤੇ ਸ਼ਰਬਤ ਪੀ ਲਈ ਥੋੜਾ-ਥੋੜਾ ਨੇਹਰਾ ਹੋਣ ਲੱਗਿਆ ਤੇ ਉਹ ਸੋਚਣ ਲੱਗਾ ਯਾਰ ਕਿਤੇ ਅੱਜ ਇਸ ਜੰਗਲ ਦੇ ਪੂਤ ਨੂੰ ਦੇਖ ਕੇ ਉਹ ਸੋਚਣ ਲੱਗਾ ਕਿ ਤੇ ਇਹ ਪੂਤ ਮੈਨੂੰ ਖਾਤਾ ਨਹੀਂ ਜਾਊਗਾ ਉਹ ਪੂਤ ਨੂੰ ਖਾ ਗਿਆ ਸਿੱਖਣ ਵਾਲੀ ਗੱਲ ਇਹ ਆ ਤੁਸੀਂ ਜੋ ਸੋਚਦੇ ਹੋ ਹੋ ਜਾਂਦਾ ਹੈ ਉਹ ਇੱਛਾ ਪੂਰੀ ਕਰਨ ਵਾਲਾ ਦਰਖਤ ਪਤਾ ਕੌਣ ਹੈ ਕੁਦਰਤ ਹੈ ਇਸ ਕੁਦਰਤ ਨੂੰ ਜੇ ਤੁਸੀਂ ਕਹੋਗੇ ਨਾ ਵੀ ਮੈਂ ਜ਼ਿੰਦਗੀ 'ਚ ਕੁਝ ਵੱਡਾ ਕਰਨਾ ਜੇ ਤੁਸੀਂ ਕਹੋਗੇ ਮੈਂ ਜ਼ਿੰਦਗੀ 'ਚ ਅੱਗੇ ਵਧਣਾ ਤਾਂ ਕੁਦਰਤ ਆਪ ਦੀ ਸਾਰੀ ਤਾਕਤ ਲਗਾ ਦੇਗੀ ਤੁਹਾਨੂੰ ਅੱਗੇ ਵਧਾਉਣ ਦੇ ਵਿੱਚ ਜੇ ਤੁਸੀਂ ਕਹੋਗੇ ਮੈਂ ਬਿਮਾਰ ਆ ਮੈਂ ਫੇਲ ਆ ਮੈਂ ਡੀਮੋਟੀਵੇਟ ਆ ਤਾਂ ਤੁਸੀਂ ਡੀਮੋਟੀਵੇਟ ਹੋ ਜਾਓਗੇ ਤੁਸੀਂ ਫੇਲ ਹੋ ਜਾਓਗੇ ਬਗਲਾ ਤੇ ਹੰਸ ਦੋਵੇਂ ਇੱਕੋ ਹੀ ਸਰੋਵਰ ਦੇ ਵਿੱਚ ਰਹਿੰਦੇ ਆ ਬਗਲਾ ਮੱਛੀਆਂ ਲੱਭਦਾ ਤੇ ਹੰਸ ਮੋਤੀ ਲੱਭਦਾ ਫਰਕ ਸਿਰਫ ਸੋਚ ਦੇ ਵਿੱਚ ਆ